ਹਾਂਜੀ, ਇਹ ਚੌਦਾਂ ਨੰਬਰ ਸੂਟ ਹੈ ਜੀ। ਇਹ ਪਸ਼ਮੀਨੇ ਦਾ ਸੂਟ ਹੈ ਤੇ ਇਸ ਦੇ ਇਸ ਦੇ ਗਲੇ ਤੇ ਔਰ ਇਸ ਦੇ ਫਰੰਟ ਤੇ ਸਾਰੇ ਇਸ ਤੇ ਵਰਕ ਕੀਤਾ ਹੋਇਆ ਜੀ। ਇਹ ਮਸ਼ੀਨ ਵਰਕ ਹੈ ਸਾਰਾ ਤੇ ਇਹ ਗਜਰੀ ਕਲਰ ਦਾ ਸੂਟ ਹੈ ਤੇ ਇਹ ਪਸ਼ਮੀਨੇ ਦਾ ਸੂਟ ਹੈ। ਇਸ ਦੇ ਨਾਲ ਚਨੌਨ ਦਾ ਦੁਪੱਟਾ ਤਿਆਰ ਕੀਤਾ ਹੈ ਜੀ। ਗਜਰੀ ਕਲਰ ਦਾ ਦੁਪੱਟਾ ਹੈ। ਇਸ ਦੇ ਉੱਪਰ ਐਮਬ੍ਰੋਇਡਰੀ ਦੇ ਸ਼ੇਡ ਦੀ ਲੈਸ ਲਗਾ ਕੇ ਤਿਆਰ ਕੀਤਾ ਕਰਿਆ ਜਾਏਗਾ ਜੀ। ਤੇ ਇਸ ਦਾ ਡਿਜ਼ਾਈਨ ਬਹੁਤ ਪਿਆਰਾ ਹੈ ਤੇ ਇਸ ਦੇ ਉੱਪਰ ਹੈ ਲਾਈਟ ਜਿਹਾ ਸ਼ੇਡ, ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ ਹੈ ਤੇ ਇਹ ਬਹੁਤ ਪਿਆਰਾ ਲੱਗਦਾ। ਇਹਨੂੰ ਤੁਸੀਂ ਹੋਰ ਕਿਸੇ ਕਲਰ 'ਚ ਕਰਵਾਉਣਾ ਹੈ, ਕਿਸੇ ਹੋਰ ਕਲਰ 'ਚ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਇਹ ਜੇ ਅਸੀਂ ਨੰਬਰਿੰਗ ਰੱਖੀ ਹੈ, ਜੇ ਤੁਸੀਂ ਸਾਨੂੰ ਕੋਈ ਵੀ ਸੂਟ ਇਹਨਾਂ 'ਚੋਂ ਤੁਸੀਂ ਲੈਣਾ ਹੋਵੇ ਤੇ ਤੁਸੀਂ ਸਾਨੂੰ ਉਸ ਦਾ ਨੰਬਰ ਬੋਲ ਕੇ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ ਜੀ। ਹਾਂਜੀ, ਨੈਕਸਟ ਹੈ ਜੀ। ਇਹ ਵੈਲਵਟ ਦਾ ਡਿਜ਼ਾਈਨਰ ਸੂਟ ਹੈ ਜੀ। ਇਹ ਉਸ ਦਾ ਸਟੋਲ ਹੈ। ਇਹ ਵੈਲਵਟ ਦਾ ਸੂਟ ਹੈ ਜੀ। ਇਹ ਡਿਜ਼ਾਈਨਰ ਸੂਟ ਹੈ। ਇਹ ਇਸ ਦੇ ਨੈਕ ਤੇ ਡਿਜ਼ਾਈਨ ਬਣਿਆ ਹੋਇਆ ਹੈ। ਇਹ ਇਸ ਦਾ ਫਰੰਟ ਹੈ ਜੀ। ਇਹ ਇਸ ਦੀਆਂ ਸਲੀਵਸ ਨੇ ਜੀ। ਇਸ ਦੀ ਬੈਕ ਹੈ। ਇਸ ਦੇ ਨਾਲ ਪਲੇਨ ਸਲਵਾਰ ਹੈ ਜੀ, ਪਸ਼ਮੀਨੇ ਦੀ ਸਲਵਾਰ ਹੈ ਤੇ ਇਸ ਦੇ ਨਾਲ ਡਿਜ਼ਾਈਨਰ ਸ਼ਾਲ ਹੈ। ਬਹੁਤ ਹੀ ਪਿਆਰਾ ਸ਼ਾਲ ਹੈ ਇਸ ਦੇ ਨਾਲ। ਹਾਂਜੀ, ਇਹ ਚੌਦਾਂ ਨੰਬਰ ਸੂਟ ਹੈ ਜੀ। ਜੇ ਤੁਸੀਂ ਇਸ ਨੂੰ ਸਾਡੇ WhatsApp ਤੇ ਮੈਸੇਜ ਕਰੋਗੇ, ਚੌਦਾਂ ਨੰਬਰ ਸੂਟ ਕਹਿ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਤੇ ਇੱਕ ਨਾ ਕਈ ਵਾਰੀ ਭੈਣਾਂ ਸ਼ਿਕਾਇਤ ਕਰਦੀਆਂ ਨੇ ਕਿ ਅਸੀਂ ਕਹਿੰਦੇ ਹਾਂ ਤਾਂ ਤੁਹਾਡਾ ਉਸ ਟਾਈਮ ਤੱਕ ਸੂਟ ਸੇਲ ਹੋ ਜਾਂਦੇ ਜੀ। ਸਾਡੇ ਸੂਟ ਨਾਲ ਦੀ ਨਾਲ ਸੇਲ ਹੋ ਜਾਂਦੇ ਨੇ, ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਹਾਂਜੀ, ਇਹ ਨੈਕਸਟ ਸੂਟ, ਇਹ ਪਿਓਰ ਪਸ਼ਮੀਨੇ ਤੇ ਸੂਟ ਹੈ ਜੀ। ਇਹ ਇਸ ਦਾ ਫਰੰਟ ਹੈ, ਡਿਜ਼ਾਈਨਰ ਸੂਟ ਹੈ ਜੀ। ਇਸ ਦਾ ਫਰੰਟ ਹੈ ਔਰ ਇਸ ਤੇ ਇਹ ਬੇਸ ਤੇ ਬੈਕ ਦਾ ਡਿਜ਼ਾਈਨ ਹੈ।
ਇਸ ਦੀਆਂ ਸਲੀਵਸ ਨੇ। ਇਸ ਦੇ ਨਾਲ ਪਸ਼ਮੀਨੇ ਦੀ ਸਲਵਾਰ ਹੈ। ਔਰ ਇਹ ਪਸ਼ਮੀਨੇ ਦਾ ਸ਼ਾਲ ਹੈ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਇਸ ਦੇ ਸ਼ਾਲ ਦਾ ਔਰ ਵਹ ਪੂਰਾ ਖੁੱਲ੍ਹਾ ਡੁੱਲ੍ਹਾ ਸ਼ਾਲ ਹੈ। ਹਾਂਜੀ, ਤੇ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਮੰਗਵਾਉਣਾ ਹੋਵੇ ਤਾਂ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ। ਤੇ ਇਹ ਵਾਲਾ ਸੂਟ ਅਠਾਈ ਸੌ ਰੁਪਏ ਦਾ ਸੂਟ ਹੈ ਜੀ। ਹਾਂਜੀ, ਤੇ ਸਾਡੇ ਚੈਨਲ ਨੂੰ ਵੇਖਣ ਵਾਸਤੇ thank you ਜੀ। ਤੇ ਸਾਡੀਆਂ ਵੀਡੀਓ ਹੋਰ ਵੀਡੀਓਜ਼, ਆਉਣ ਵਾਲੀ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ, ਸਾਡੀ ਵੀਡੀਓਜ਼ ਨੂੰ ਲਾਈਕ ਕਰੋ ਤੇ ਸਾਨੂੰ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗਦੇ ਹਨ ਜਾਂ ਤੁਸੀਂ ਹੋਰ ਕਿਵੇਂ ਦੇ ਸੂਟ ਲੈਣਾ ਚਾਹੁੰਦੇ ਹੋ। ਅਸੀਂ ਉਸ ਦੇ ਨਾਲ ਦੇ ਸੂਟ ਲੈ ਕੇ ਤੁਹਾਨੂੰ ਵੀਡੀਓਜ਼ 'ਤੇ ਦਿਖਾਵਾਂਗੇ। ਓਕੇ ਜੀ, thank you ਜੀ।